ਉਹਨੂੰ ਔਰਤ ਵੀ ਕੀ ਕਹੂ ਜਿਹੜੀ ਆਪਦੇ ਬੰਦੇ ਦਾ ਨਹੀਂ ਬਣੀ, ਹਨਾ? ਬਾਕੀ ਜਿਹਦਾ ਮਾਂ ਪਿਓ ਪਿੱਛੇ ਧੀਆਂ ਪੁੱਤ ਦੇ ਨਾਲ ਲੱਗ ਕੇ, ਮਾਵਾਂ ਤਾਂ ਲੱਗਦੀਆਂ ਦੇਖੀਆਂ ਨੇ, ਪਿਓ ਨਹੀਂ ਧੀਆਂ ਦੇ ਘਰ ਉਜਾੜਦੇ ਦੇਖੇ। ਅੱਜ ਪਿਓ ਵੀ ਦੇਖ ਲਿਆ, ਹਨਾ? ਹਾਂ, ਮਾਂ ਪਿਓ ਨੇ ਦੋਨਾਂ ਨੇ।
ਪਹਿਲਾਂ ਸਹੇੜਿਆ, ਹੁਣ ਮਾਰਿਆ।
ਹਾਂ, ਸਹੇੜਿਆ ਹੁਣ ਮਾਰਿਆ।
ਮਾਂ ਵੀ ਨਾਲ ਸੀ, ਪੁੱਤ ਵੀ ਨਾਲ ਸੀ, ਹਨਾ?
ਪਿਓ ਵੀ ਨਾਲ, ਸਹੁਰਾ ਮੁੰਡੇ ਦਾ, ਤਿੰਨਾਂ ਨੇ।
ਤੇ ਸਮਝਾਉਂਦਾ ਅਗਲਾ, ਕੋਈ ਸਮਝਾਉਣ ਦੀ ਕੋਸ਼ਿਸ਼
ਸਮਝਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਉਹਨਾਂ ਨੂੰ ਐ ਸੀ ਵੀ ਇਹਨੂੰ ਮਾਰ ਦਿੰਨੇ ਆ, ਮਾਰ ਕੇ ਉਹਨਾਂ ਨੇ ਤਾਂ ਰਾਤੇ ਰਾਤ ਖਪਾਉਣਾ ਸੀ, ਉਹਨਾਂ ਦਾ ਵਾਹ ਨਹੀਂ ਚੱਲਿਆ। ਉਹਨਾਂ ਨੇ ਤਾਂ ਚੱਕ ਕੇ ਆਏ ਸੀ ਵੀ ਕਿਤੇ ਸਿੱਟ ਦਿਆਂਗੇ, ਕਿਸੇ ਨੂੰ ਕਿਹੜਾ ਪਤਾ ਲੱਗਣਾ, ਤੜਕੇ ਅਸੀਂ ਕਹਿ ਦਾਂਗੇ, ਸਾਨੂੰ ਕੀ ਪਤਾ ਕਿੱਧਰ ਗਿਆ। ਉਹਨਾਂ ਨੂੰ ਉਹਨਾਂ ਦਾ ਟਾਈਮ ਹੀ ਨਹੀਂ ਲੱਗਿਆ, ਉਹਨਾਂ ਦਾ ਰਾਤੇ ਰਾਤ ਉਹਨੂੰ ਉਹਦੀ ਮਿੱਟੀ ਨੂੰ ਸਮਝ ਮਿਟਾਉਣ ਦਾ ਉਹਨਾਂ ਦਾ ਆਪਦਾ ਟਾਈਮ ਹੀ ਨਹੀਂ ਲੱਗਿਆ, ਨਹੀਂ ਤਾਂ ਉਹ ਜਮੀ ਉਹਦਾ ਨਾਂ ਹੀ ਮਿਟਾ ਦਿੰਦੇ।
ਉਹਦਾ ਮਾਤਾ ਆ ਗਈ।
ਮਾਤਾ ਤਾਂ ਕੁਦਰਤੀ ਉਹ ਜਦੋਂ ਵਗ ਗਈ, ਉਹਨਾਂ ਤੜਕੇ ਦਿਨ ਚੜ ਗਿਆ। ਦਿਨ ਚੜ੍ਹੇ ਉਹ ਚੱਕ ਕੇ ਆਸੇ-ਪਾਸੇ ਨਹੀਂ ਨਾ ਕਰ ਸਕੀ। ਉਹ ਜਦੋਂ ਮਾਤਾ ਤਾਂ ਗੁਰਦੁਆਰੇ ਵਗ ਗਈ, ਉਹਨੇ ਇਧਰੋਂ ਘੜੀਸ ਕੇ ਉਧਰਲੇ ਪਾਸੇ ਕਰਤਾ ਇਹਨੂੰ, ਆਪਦੇ ਕਮਰੇ ਨੂੰ ਜਿੰਦਾ ਲਾ ਗਈ। ਉਹ ਤਾਂ ਮਾਤਾ ਗੁਰਦੁਆਰੇ ਆਈ, ਉਹਨੇ ਦੇਖਿਆ ਵੀ ਪੁੱਤ ਕਿੱਥੇ ਆ। ਜਦੋਂ ਅੰਦਰ ਆਈ, ਉਹਨੇ ਦੇਖਿਆ ਪੁੱਤ ਮੁੱਕਿਆ ਹੋਇਆ, ਫੇਰ ਜਾ ਕੇ ਬਾਹਰੇ ਰੌਲਾ ਪਾਇਆ। ਉਹਨੂੰ ਤਾਂ ਕੁਝ ਪਤਾ ਹੀ ਨਹੀਂ ਵਿਚਾਰੀ ਨੂੰ, ਉਹ ਤਾਂ ਉਹ ਬਾਹਰਲੇ ਬੈਠਕ ਚ ਪਾਈ ਪਈ ਆ।
ਜੀ, ਉਹ ਜਿੰਦਰਾ ਲਾ ਕੇ ਕਿੱਧਰ ਚਲੇ ਗਏ ਸੀ?
ਉਹ ਜਿੰਦਰਾ ਲਾ ਕੇ ਥਾਣੇ 'ਚ ਵਗ ਗਈ ਸੱਚੀ ਹੋਣ। ਉਹਨੂੰ ਐ ਸੀ ਵੀ ਮੇਰੇ ਤੇ ਕੇਸ ਪੈ ਜੇ, ਮੇਰਾ ਮੁੰਡਾ ਬਚ ਜੂ। ਸੱਚੀ ਹੋ ਗਈ ਉੱਥੇ ਜਾ ਕੇ।
ਚੰਗੀ ਬਣੀ ਸੀ।
ਹਾਂ, ਚੰਗੀ ਬਣੀ ਸੀ।
ਸਾਨੂੰ ਵੀ ਬਹੁਤ ਗਾਲਾਂ ਦੁੱਪੜਾਂ ਦਿੰਦੀ ਸੀ, ਕਹਿੰਦੀ ਸੀ ਵੀ ਪੇਕੀ ਆਉਣਾ ਨਹੀਂ ਸੀ, ਕੁੜੀਆਂ ਕਾਹਤੋਂ ਆਉਂਦੀਆਂ ਮਿਲਣ ਇੱਥੇ, ਛੁੱਟੀਆਂ ਤੇ ਕਾਹਤੋਂ ਆਉਂਦੀਆਂ ਸੀ। ਉਹ ਵੀ ਜੀ ਆਪਦਾ ਰਹਿਮ ਕਰ ਲਿਆ ਸੀ, ਹਜ਼ਮ ਕਰ ਲਿਆ ਸੀ, ਪਰ ਸਾਡੀ ਹਜੇ ਵੀ ਫੇਰ ਵੀ ਸਾਡੀ ਆਹ ਗੱਲ ਬਣ ਗਈ। ਦੇਖੋ ਜੀ, ਸਾਨੂੰ ਬਹੁਤ ਸਾਨੂੰ ਦੁੱਖ, ਬਾਹਲਾ ਵੱਡਾ ਦੁੱਖ ਜੀ ਸਾਨੂੰ।
ਅਸੀਂ ਸਾਰਾ ਵਾਹਣ ਵੀ ਨਾਂ ਕਰਾਤਾ ਵੀ ਸਾਡੇ ਭਾਈ ਦਾ ਘਰ ਵਸ ਜੇ।
ਵਾਹਣ ਵੀ ਕਰਾਤਾ ਜੀ।
ਹਾਏ, ਸਾਡਾ ਵਾਹਣ ਵੀ ਕਰਾਤਾ, ਸਾਡਾ ਵਾਹਣ ਟੁੱਟਣਾ ਚਾਹੀਦਾ ਹੁਣ। ਸਾਡੇ ਘਰੇ ਨਹੀਂ ਵੜਨੀ ਚਾਹੀਦੀ ਹੁਣ, ਸਾਨੂੰ ਖਤਰਾ, ਸਾਡੀ ਮਾਂ ਵੀ ਨਹੀਂ ਛੱਡਣੀ ਉਹਨੇ। ਸਾਡੇ ਨਾ ਘਰ 'ਚ ਨਾ ਖੇਤ 'ਚ ਵੜਨੀ ਨਹੀਂ ਚਾਹੀਦੀ। ਹਾਏ, ਸਾਡੇ ਘਰ ਨੂੰ ਜਿੰਦਾ ਲਾ ਗਈ।
ਹਿੱਸੇ ਦੀ ਪੈਲੀ ਕਿੰਨੀ ਆਈ ਸੀ ਭੈਣੇ?
ਹਾਏ, ਸਾਨੂੰ ਇਸੇ ਦੀ 1.5 ਕਿੱਲਾ ਆਇਆ ਸੀ।
1.5 ਕਿੱਲਾ ਆਇਆ ਸੀ ਸਾਨੂੰ। ਉਹ ਅਸੀਂ ਇਹਦੇ ਭਰਾ ਨਾਲ ਕਰਾਤਾ ਜੀ, ਇਹਦੇ ਘਰ ਵਸਾਉਣ ਦੀਆਂ ਮਾਰੀਆਂ ਨੇ ਵੀ ਸਾਡਾ ਭਰਾ ਦਾ ਘਰ ਵਸ ਜੂ। ਇਹੀ ਗੱਲ ਕਹਿੰਦੀ ਸੀ ਵੀ ਕੁੜੀਆਂ ਤੋਂ ਵਾਹਣ ਲਹਾ ਲਾ। ਅਸੀਂ ਉਹ ਵੀ ਕਰਾਤਾ ਸੀ ਜੀ। ਉਹ ਫਿਰ ਦੇਖ ਲਓ ਜੀ, ਤਾਂ ਵੀ ਨਹੀਂ ਵਸੀ।
ਉਹ 1.5 ਕਿੱਲਾ ਭਰਾ ਨੇ ਤੁਹਾਡੇ ਨੇ ਤੁਹਾਡੀ ਭਰਜਾਈ ਦੇ ਨਾਂ ਹੀ ਕਰਾਤਾ, ਦੂਰੀ ਫੇਰ ਕਰਾਤਾ ਸੀ?
ਨਾ ਜੀ, ਉਹਨੂੰ ਕਿੱਲਾ ਕਰਾਇਆ ਸੀ।
1.5 ਕਿੱਲੇ ਚੋਂ ਕਿੱਲਾ ਨਾਂ ਕਰਾਤਾ ਨੇ?
ਹਾਂਜੀ, 2.5 ਕਿੱਲੇ ਪਹਿਲਾਂ ਸੀ ਜੀ।
2.5 ਕਿੱਲੇ ਪਹਿਲਾਂ ਸੀ।
2.5 ਕਿੱਲੇ।
3.5 ਕਿੱਲੇ ਹੋ ਗਏ।
3.5 ਕਿੱਲੇ ਹੋ ਗਏ।
3.5 ਕਿੱਲੇ।
ਹਾਂਜੀ।
ਤੁਹਾਡੇ ਨਾਲ ਜਾਣੀ ਕਿ ਵਰਤ ਵਰਤਾਵਾ ਘੱਟ ਸੀ?
ਨਾ ਜੀ, ਸਾਡੇ ਨਾਲ ਤਾਂ ਜਮੀ ਹੈ ਨਹੀਂ ਸੀ ਜੀ, ਸਾਡਾ ਆਉਣ ਜਾਣ ਦਾ।
ਭਾਈ ਨੂੰ ਵੀ ਨਹੀਂ ਮਿਲਣ ਦਿੱਤਾ ਸਾਨੂੰ ਤਾਂ।
ਸਾਡੇ ਤਾਂ ਭਰਾ ਨਾਲ
ਸਾਥੋਂ ਤਾਂ ਸਾਲ ਦਾ ਭਾਈ ਵੱਖਰਾ ਸੀ।
ਭਰਾ ਨਾਲ ਸੀ, ਉਹਦੇ ਸਾਹਮਣੇ ਗੱਲ ਨਹੀਂ ਸੀ ਕਰ ਸਕਦੇ, ਕਰਨੀ ਸੀ ਦਿੰਦੀ ਸਾਨੂੰ।
ਤੁਸੀਂ ਭਰਾ ਨਾਲ ਫੋਨ ਤੇ ਗੱਲਬਾਤ ਕਰਦੇ ਸੀਗੇ?
ਹਾਂਜੀ, ਬਾਹਰ ਕਰਦੇ ਸੀ, ਘਰੇ ਨਹੀਂ ਸੀ ਕਰ ਸਕਦੇ।
ਜੀ, ਜਦੋਂ ਗੱਲਬਾਤ ਕਰਦੇ ਸੀ, ਤੁਹਾਡਾ ਭਰਾ ਤੁਹਾਨੂੰ ਦੱਸਦਾ ਸੀਗਾ ਵੀ ਕੀ ਹਾਲਾਤ ਆ ਘਰ ਦੇ?
ਹਾਂਜੀ, ਦੱਸਦਾ ਸੀਗਾ ਜੀ, ਦੱਸਦਾ ਸੀ ਸਾਨੂੰ।
ਮਾਤਾ ਨੂੰ ਜਦੋਂ ਮਿਲਣ ਆਉਂਦੇ ਸੀ ਤੁਸੀਂ ਫਿਰ ਘਰੇ, ਉਦੋਂ ਹਾਲਾਤ ਕਿਹੋ ਜਿਹੇ ਹੁੰਦੇ ਸੀ?
ਆ ਵੜਨ ਨਹੀਂ ਸੀ ਦਿੰਦੀ ਸਾਨੂੰ, ਆਉਣ ਨਹੀਂ ਸੀ ਦਿੰਦੀ ਸਾਨੂੰ ਤਾਂ ਜ਼ਮੀਨ ਮੇੜਤਾ ਸਾਡੇ ਨਾਲ, ਅਸੀਂ ਤਾਂ ਆਉਂਦੀ ਨਹੀਂ ਸੀ ਜੀ ਹੁਣ।
ਮਾਤਾ ਕੋਲੇ ਤੁਸੀਂ ਮੁੜ ਜਾਂਦੇ ਕਿਸੇ ਮਿਲ ਕੇ?
ਹਾਏ, ਮਾਤਾ ਕੋਲ ਹੀ ਆਉਂਦੀਆਂ ਸੀ, ਘੰਟਾ ਕੜੀ ਮੁੜ ਜਾਂਦੀਆਂ ਸੀ।
ਸਾਨੂੰ ਤਾਂ ਜੀ ਗਾਲਾਂ ਦੁੱਪੜਾਂ ਬਹੁਤ ਕੱਢਦੀ ਸੀ, ਬਹੁਤ ਗੰਦਾ ਬੋਲਦੀ ਸੀ ਸਾਨੂੰ।
ਭਤੀਜਾ ਨੇ ਪਿਆਰ ਕਰਦਾ ਸੀ ਜ਼ਿਆਦਾਤਰ ਤੇ ਭੂਆ ਨਾਲ?
ਭਤੀਜਾ ਤੇ ਇਦੋਂ ਵੀ ਗਾਹਾਂ ਲੰਘ ਗਿਆ ਜੀ, ਭਰਜਾਈ ਨਾਲ ਵੀ ਗਾਹਾਂ ਲੰਘ ਟੱਪ ਗਿਆ ਜੀ ਭਤੀਜਾ
ਤੇ ਭਤੀਜੇ ਨੇ ਮਰਵਾਇਆ।
ਜਿਹੜਾ ਕਤਲ ਹੋਇਆ ਮੇਰੇ ਚਾਚਾ ਜੀ ਦੇ ਲੜਕੇ ਦਾ ਹੋਇਆ, ਇਹਦਾ ਨਾਂ ਹਰਜਿੰਦਰ ਸਿੰਘ ਹੈ ਜੀ। ਇਹ ਭਪਾਲਾਂ ਵਿਆਹ ਵਾ ਜ਼ਿਲ੍ਹਾ ਮਾਨਸਾ 'ਚ, ਤੇ ਇਹਦਾ ਘਰੇਲੂ ਮਾੜਾ ਮੋਟਾ ਰੌਲਾ ਚੱਲਦਾ ਸੀਗਾ ਜੀ। ਉਹ ਇਹ ਜਿਹੜਾ ਕਤਲ ਹੋਇਆ ਜ਼ਮੀਨ ਦੇ ਲਾਲਚ ਨੂੰ ਲੈ ਕੇ ਹੋਇਆ। 3.5 ਕਿੱਲੇ ਜ਼ਮੀਨ ਦੇ ਪਹਿਲਾਂ ਲਈ ਬੈਠੀ ਸੀ, 2 ਕਿੱਲੇ ਰਹਿ ਗਏ ਸੀ। ਉਹ 2 ਕਿੱਲਿਆਂ ਦੇ ਚੱਕਰ 'ਚ ਇਹਨੂੰ ਐ ਸੀ ਵੀ ਮੈਂ ਇਹਨਾਂ ਤੋਂ ਉਹ ਵੀ 2 ਕਿੱਲੇ ਲੈ ਲਾਂ, ਕੁੜੀਆਂ ਦਾ ਹਿੱਸਾ ਵੀ ਲਵਾ ਲਿਆ ਸੀ ਇਹਨੇ ਮੇਰੇ ਚਾਚੇ ਦੇ ਮੁੰਡੇ ਨੂੰ ਕਹਿ ਕੂ ਕੇ ਵੀ ਇਹਨਾਂ ਤੋਂ ਲਵਾ ਲਾ, ਭੈਣਾਂ ਤੋਂ, ਇਹ ਨਾ ਲੈ ਜਾਣ। ਇਹ ਜਦੋਂ ਇਹ ਜਿੱਦੇ ਕਤਲ ਕਰਦੇ ਨੇਗੇ, ਉਹਦੇ ਇਹ ਮਤਲਬ ਦਿਨੇ 4 ਕੁ ਵਜੇ ਇੱਥੇ ਆ ਗਏ ਸੀਗੇ ਪਿੰਡ। ਤੇ ਪਿੰਡ ਆ ਗਏ ਸੀ, ਮਾਤਾ ਮੇਰੀ ਜਿਹੜੇ ਮਾਸੀ ਜੀ ਸੀਗੇ ਉਹ ਪਰਲੇ ਕਮਰੇ 'ਚ ਰਹਿੰਦੇ ਨੇਗੇ। ਤੇ ਜਦੋਂ ਇਹ ਇਹਨਾਂ ਨੇ ਕੰਮ ਕੀਤਾ ਗਿਆ ਜੀ, ਤੇ ਉਹ ਮਾਤਾ ਨੇ ਸਾਰਾ ਕੁਝ ਦੇਖ ਲਿਆ ਸੀਗਾ। ਤੇ ਮਾਤਾ ਨੇ ਜਦੋਂ ਦੇਖ ਲਿਆ ਤੇ ਉਹ ਇਕੱਲੀ ਜਾਣੀ ਸੀਗੀ, ਉਹਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਵੀ ਜੇ ਤੈਨੂੰ ਵੀ ਮਾਰ ਦਿਆਂਗੇ ਜੇ ਕਿਸੇ ਕੋਲੇ ਸਾਹ ਕੱਢਿਆ। ਤੇ ਇਹਨਾਂ ਨੇ ਸਾਡੀ ਮਾਤਾ ਦੇ ਮਾਸੀ ਜੀ ਦੇ ਸਾਹਮਣੇ ਇਹਨਾਂ ਨੇ ਉਹਨਾਂ ਸਾਡੇ ਮੇਰੇ ਭਰਾ ਦਾ ਕਤਲ ਕਰਤਾ ਜੀ।
ਕਤਲ ਕਰ।
ਸਾਨੂੰ ਮਤਲਬ ਅਸੀਂ ਜਦੋਂ ਇਹ ਤਿੰਨ ਪੇਸ਼ ਸਵੇਰੇ ਤਿੰਨ ਹੁੰਦੇ ਨੇ ਜਾ ਕੇ ਇਹ ਤੇ ਮੁੰਡਾ ਇਹਨਾਂ ਨੇ ਭਜਾਤਾ ਜੀ। ਤੇ ਪਰ ਸਾਨੂੰ ਸ਼ੱਕ ਇਹ ਹੈਗਾ ਵੀ ਇਹ ਐਡੇ ਵੱਡੇ ਜਵਾਨ ਮੁੰਡੇ ਦਾ ਕਤਲ ਐ ਬੁੜੀਆਂ ਨਹੀਂ ਕਰ ਸਕਦੀਆਂ। ਸਾਨੂੰ ਸ਼ੱਕ ਹੈ ਵੀ ਇਹਨਾਂ ਨਾਲ ਕੋਈ ਬਾਹਰੋਂ ਬੰਦੇ ਹੋਰ ਅਣਪਛਾਤੇ ਵਿਅਕਤੀ ਸੀਗੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਉਹਨਾਂ ਨੂੰ ਤਾਂ ਇਹਨਾਂ ਨੇ ਜੇਲ੍ਹ ਪੇਸ਼ ਕਰਤਾ, ਅੱਜ ਇੱਕ ਦਿਨ ਦਾ ਰਿਮਾਂਡ ਲੈ ਕੇ ਉਹਨਾਂ ਤੋਂ ਜੋ ਪੁੱਛਪਾਛ ਕੀਤਾ, ਅੱਜ ਇਹਨਾਂ ਨੇ ਮੁੰਡੇ ਬੇਟੇ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਾ। ਤੇ ਅਸੀਂ ਹੁਣ ਥਾਣੇ ਜਾ ਰਹੇ ਸੀਗੇ, ਅਸੀਂ ਉਹਨਾਂ ਤੋਂ ਪੁੱਛ ਰਹੇ ਹਾਂ ਵੀ ਭਈ ਬੇਟਾ ਕੁਝ ਦੱਸ ਰਿਹਾ। ਅਸੀਂ ਉਹਨਾਂ ਨੂੰ ਦੱਸ ਕੇ ਆਏ ਹਾਂ ਸਵੇਰੇ ਵੀ ਇਹਦੇ ਨਾਲ ਬੰਦੇ ਅਣਪਛਾਤੇ ਆ ਜਿਹੜੇ, ਉਹ ਇਹਨਾਂ ਤੋਂ ਪੁੱਛੋ ਵੀ ਕਿਹਨੇ ਕਿਹਨੇ ਕਤਲ ਕੀਤਾ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਭਰਾ ਦਾ ਕਤਲ ਹੋਇਆ ਗਾ। ਇਹਨਾਂ ਨੂੰ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਕਰਕੇ ਇਹਨਾਂ ਨੂੰ ਜੋ ਸਜ਼ਾਵਾਂ ਬਣਦੀਆਂ ਨੇ ਉਹ ਮਿਲਣੀਆਂ ਚਾਹੀਦੀਆਂ।
ਕਿੰਨੀ ਕੁ ਪੈਲੀ ਦੱਸੀ ਜਾ ਰਹੀ ਹੈ? ਕਿਸਾਨ ਛੋਟੇ ਹੀ ਕਿਸਾਨ ਆ, ਕੋਈ ਬੜਾ ਵੱਡਾ ਕਿਸਾਨ ਨਹੀਂ।
ਛੋਟਾ ਕਿਸਾਨ ਹੈ ਜੀ, 5.5 ਕਿੱਲੇ ਪੈਲੀ ਹੈ, ਜਿਹਦੇ ਚੋਂ 3.5 ਕਿੱਲੇ ਉਹ ਲੈ ਚੁੱਕੀ ਹੈ ਜੀ। ਤੇ ਬਸ 2 ਕਿੱਲੇ ਜਿਹੜੇ ਰਹਿੰਦੇ ਸੀ ਉਹਦੇ ਚੋਂ ਕੁਛ ਮੇਰੀ ਮਾਸੀ ਨਾਂ ਜ਼ਮੀਨ ਹੈ, ਕੁਛ ਇਹਦੇ ਨਾਂ ਜ਼ਮੀਨ ਹੈ। ਉਹਨੂੰ ਇਹ ਕਹਿੰਦੀ ਸੀ ਵੀ ਤੈਂ ਇੱਕ ਜ਼ਮੀਨ ਕੀ ਕਰਨੀ ਹੈ, ਵੀ ਮੈਂ ਤਾਂ ਤੇਰਾ ਮੁੰਡਾ ਹੈਗਾ, ਐਂ ਹੈਗਾ, ਵੜਿਆ ਵੜੂ ਕੇ ਉਹਨੂੰ ਕਹਿੰਦੀ ਸੀ ਮੇਰੇ ਨਾਲ ਲਵਾ ਦੇ। ਪਰ ਉਹ ਇਹਦੀਆਂ ਸਾਰੀਆਂ ਗੱਲਾਂ ਮੰਨਦਾ ਰਿਹਾ। ਉਹਨੇ ਆਖਿਆ ਵੀ ਚੱਲ ਮੇਰਾ ਘਰ ਵੱਜ ਜੂਗਾ, ਪਰ ਇਹਨੇ ਹਰੇਕ ਮੋੜ ਤੇ ਉਹਨੂੰ ਘੁਮਾ ਫਿਰਿਆ ਕੇ, ਘੁਮਾ ਫਿਰਿਆ ਕੇ, ਮਤਲਬ ਪਿਆਰ ਨਾਲ ਸਮਝਾ ਲਿਆ ਕਿਤੇ ਕਿਵੇਂ ਕਰ ਲਿਆ, ਬਸ ਧੱਕੇ ਧੁੱਕੇ ਨਾਲ ਉਹ ਤੋਂ ਕਰਾ ਲੈਂਦੀ ਸੀਗੀ ਕੰਮ। ਤੇ ਮਤਲਬ ਉਹਦਾ ਕਤਲ ਇਹ ਲਾਲਚ ਕਰਕੇ ਤੇ ਜ਼ਮੀਨ ਦੇ ਲਾਲਚ ਕਰਕੇ ਕੀਤਾ ਗਿਆ ਜੀ।
ਤੇ ਜਿਹੜਾ ਕਲੇਸ਼ ਚੱਲਦਾ ਸੀ, ਘਰੇਲੂ ਕਲੇਸ਼ ਸੀ, ਕਿੰਨਾ ਚਿਰ ਹੋ ਗਿਆ ਸੀ ਚੱਲਦੇ ਨੂੰ?
ਇਹ ਤਾਂ ਮਾੜਾ ਮੋਟਾ ਤਾਂ ਘਰਾਂ 'ਚ ਚੱਲਦਾ ਹੀ ਰਹਿੰਦਾ ਜੀ, ਮਤਲਬ 5-7 ਸਾਲ ਹੋ ਗਏ ਸੀਗੇ ਚੱਲਦੇ ਨੂੰ। ਤੇ ਕੋਈ ਐਡਾ ਕਲੇਸ਼ ਨਹੀਂ ਸੀ, ਆ ਜਾਂਦੀ ਸੀਗੀ 2-2 ਮਹੀਨੇ 3-3 ਮਹੀਨੇ ਲਾ ਜਾਂਦੀ ਸੀ, ਫੇਰ ਪੇਕੇ ਵਗ ਜਾਂਦੀ ਸੀ, ਆ ਕੇ ਫੇਰ ਜ਼ਮੀਨ ਜਮੂਨ ਦੀ ਮੰਗ ਕਰਦੀ ਸੀ। ਤੇ ਬਸ ਸਾਰਾ ਜਿਹੜਾ ਇਹਨੂੰ ਆਪਾਂ ਨਿਚੋੜ ਕੱਢੀਏ ਤਾਂ ਇਹ ਸਾਰਾ ਲਾਲਚ 'ਚ ਤੇ ਜ਼ਮੀਨ ਨੂੰ ਵਜ੍ਹਾ ਕਰਕੇ ਇਹਨਾਂ ਨੇ ਸਾਜ਼ਿਸ਼ ਨਾਲ ਇਹ ਕੰਮ ਕੀਤਾ ਗਿਆ ਜੀ।
ਜਿਹੜਾ ਉਹਦਾ ਲੜਕਾ ਸੀ, ਤੁਹਾਡਾ ਭਤੀਜਾ ਲੱਗਦਾ ਸੀ, ਉਹ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਰਹਿੰਦੀ ਸੀ, ਬੋਲਦਾ ਚੱਲਦਾ ਸੀ?
ਨਹੀਂ, ਸਾਡੇ ਨਾਲ ਤਾਂ ਹੈ ਨਹੀਂ ਸੀਗਾ ਜੀ, ਉਹ ਤਾਂ ਆਪਦੇ ਨਾਨਕੀ ਪੜ੍ਹਦਾ ਸੀ। ਮੈਂ ਤਾਂ ਚੰਡੀਗੜ੍ਹ ਰਹਿਣਾ 15 ਸਾਲ ਤੋਂ। ਹਾਂਜੀ, ਮੇਰਾ ਉਹਦੇ ਨਾਲ ਕੋਈ 17-18 ਸਾਲ ਦੀ ਉਮਰ ਹੈ ਜੀ।
ਉਹ ਲੜਕੇ ਦੀ ਉਮਰ ਕਿੰਨੀ ਕੁ ਹੈ?
ਹਾਂ।
ਵਿਆਹ ਹੋਏ ਨੂੰ 20 ਕੁ ਸਾਲ ਦਾ ਸਮਾਂ ਹੋ ਗਿਆ?
20 ਕੁ ਸਾਲ ਹੋ ਗਏ ਹੋਣੇ ਜੀ, ਹੋ ਗਏ ਹੋਣੇ।
ਜ਼ਿਆਦਾ ਸਮਾਂ ਉਹਨਾਂ ਨੇ ਯਾਨੀ ਕਿ ਨਾਨਕੀ ਪਿੰਡ ਬਿਤਾਇਆ?
ਹਾਂ, ਜ਼ਿਆਦਾ ਪੜ੍ਹਿਆ ਵੀ ਉੱਥੇ ਹੈ ਜੀ, ਉਹ ਪਲੱਸ 2 ਨੇ ਉੱਥੇ ਕੀਤੀ ਹੈ। ਹਾਂਜੀ ਹਾਂਜੀ, ਇੱਥੇ ਨਹੀਂ ਆਇਆ।
ਇੱਕ ਲੜਕੇ ਸੀ ਇਕੱਲਾ? ਇੱਕ ਬੱਚਾ ਹੀ ਸੀ?
ਹਾਂਜੀ ਹਾਂਜੀ, ਇਕੱਲਾ ਬੱਚਾ ਸੀ।